ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪਿੰਡ ਭੜੋ ਦੀ ਇੱਕ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਨਰੇਗਾ ਕਰਮਚਾਰੀਆਂ ਦੀ ਕੋਈ ਵੀਡੀਓ ਨੂੰ ਲੈ ਕੇ ਪਿੰਡ ਦੇ ਵਿੱਚ ਵਿਵਾਦ ਹੋਇਆ ਹੈ। ਆਓ ਤੁਹਾਨੂੰ ਸੁਣਾਉਣੇ ਹਾਂ ਅਸਲ ਵੀਡੀਓ ਨੂੰ ਲੈ ਕੇ ਹੋ ਚੱਲ ਰਹੇ ਵਿਵਾਦ ਬਾਰੇ ਅਤੇ ਇਸ ਘਟਨਾ ਦੇ ਵਿੱਚ ਸਾਬਕਾ ਸਰਪੰਚ ਅਤੇ ਆਪਦੇ ਵਿੱਚ ਕੋਈ ਪਿੰਡ ਭੜੋ ਦੇ ਵਿਖੇ ਖਾਸ ਹੋਣੀ ਹੋਈ ਗਈ ਆ, ਉਸ ਨੂੰ ਸੁਣਾਉਣੇ ਆ।
ਨਹੀਂ, ਪੁੱਛੇ ਦਾ ਸੀ ਫਿਰ ਆ ਕੇ ਪੁੱਛਦਾ ਸੀ ਵੀ ਤੂੰ ਵੀਡੀਓ ਦਾ ਨਾ ਬਣਾ, ਵੀ ਕੋਈ ਗੱਲਬਾਤ ਆ, ਕੋਈ ਘਾਟ ਆ ਬੰਦੇ 'ਚ।
ਗੱਲ ਕਰਨੀ ਆ ਜਿਹੜੀ ਕਰਨੀ ਆ ਵੀਡੀਓ।
ਮੈਂ ਗੱਲ ਗੱਲ ਕਿਹਦੇ ਨਾਲ ਕਰਾਂ?
ਫਿਰ ਤੁਹਾਨੂੰ ਪੁੱਛ ਵੀ ਕਿਹਾ ਵੀ ਤੂੰ ਜੇ ਕੋਈ ਬੰਦਾ ਘੱਟ ਆ।
ਉਰੇ ਉਰੇ ਸਰਪੰਚ ਹੈ?
ਕੌਣ? ਅਸੀਂ ਮੈਂਬਰ ਹੈਗੇ ਹੈਗੇ।
ਤੂੰ ਕੰਮ ਤੇ ਹੈ ਕੋਈ ਮੈਂਬਰ? ਤੂੰ ਕੋਈ ਮੈਂਬਰ ਨਹੀਂ ਹੈਗਾ ਇੱਥੇ ਖੜਾ। ਇਹ ਭੁੱਲ ਜਾ ਵੀ ਤੂੰ ਮੈਂਬਰ ਹੈ।
ਮੈਂਬਰ ਆ ਮੈਂ।
ਤੂੰ ਕੰਮ ਤੇ ਹੈ, ਤੂੰ ਕੰਮ ਤੇ ਹੈ।
ਹਾਂ, ਕੰਮ ਤੇ ਹੈਗਾ, ਕੰਮ ਦੀ ਇਹ ਕੰਮ ਦੀ ਆ ਫਿਰ ਕੰਮ।
ਕੋਈ ਨਾ ਕੋਈ ਮੈਂ ਕਰਾਂ ਇਹਦੀ ਹਾਜ਼ਰੀ ਲੱਗੀ ਨਹੀਂ?
ਉਹ ਲੱਗੀ ਹੋਈ ਆ ਅੱਜ ਤੈਨੂੰ, ਤੂੰ ਬੋਲਣਾ ਯਾਰ, ਲੱਗੀ ਹੋਈ ਆ, ਇਹ ਕੰਮ ਕਰ ਰਿਹਾ ਬੰਦਾ।
ਤੈਨੂੰ ਬੋਲਣ ਨੂੰ ਮਰਦਾ ਹੈ। ਇਹ ਤੋਂ ਪੈਂਤੀ ਸੌ ਰੁਪਏ ਲੈਣਾ, ਉਹ ਕੱਢ ਕੇ ਧਰ ਇੱਥੇ ਬੜਾ ਖੱਬੀ ਖਾਨ ਤੂੰ ਬੋਲ।
ਨਹੀਂ, ਤੂੰ ਆਇਆ ਤਾਂ ਪੁੱਛ ਲੈ ਕਿ ਮੈਨੂੰ ਪੁੱਛ ਲੈ, ਮੇਰੇ ਨਾਲ ਗੱਲ ਕਰ ਲੈ।
ਆਪਣੀ
ਫਿਰ ਵੀਡੀਓ ਬਣਾਉਣ ਦਾ ਕੀ ਮਤਲਬ ਹੋਇਆ ਤੇਰਾ ਇਹ?
ਮੈਂ ਤਾਂ ਮੈਨੂੰ ਤਾਂ ਕਿਹਾ ਡਰਾਈਵਰ ਨੂੰ ਹੁਕਮ ਹੈ, ਮੈਂ ਤਾਂ ਬਣਾਉਂਗਾ ਵੀਡੀਓ।
ਰਹੇ ਵਕੂਫ ਨਾਲੇ ਹੋਰ
ਸਾਰੇ ਕਿਤੇ ਬਣਾ ਕੇ ਲਿਆ ਤੁਹਾਡੀ ਵੀ ਆ।
ਫਿਰ ਹੋਰ ਪਿੰਡਾਂ 'ਚ ਵੀ ਵਗ ਜਾ, ਹੋਰ 'ਚ ਵੀ ਹੋਊਗਾ।
ਲੜਾਈ ਵਾਲੀ ਗੱਲ ਨਹੀਂ
ਮੈਂ ਲੜਨਾ
ਨਹੀਂ, ਹੋਰ ਪਿੰਡਾਂ 'ਚ ਵੀ ਜਾ ਕੇ ਕਰ ਲੈ ਵੀਡੀਓ।
ਤੂੰ ਮੈਨੂੰ ਮੈਂ ਦੱਸ, ਮੈਂ ਲੜਿਆ? ਮੈਂ ਥੋੜੀ ਲੜੂੰਗਾ। ਮੈਂ ਮੈਂ ਪਤਾ ਕੰਮ ਕਰ ਰਿਹਾ, ਆਪਾਂ ਪਤਾ ਕੰਮ ਕਰ ਰਹੇ ਹਾਂ ਬਸ ਫਿਰ ਮੈਂ ਕਹਿੰਦਾ ਲੜੂ।
ਕੰਮ ਤਾਂ ਆਪਾਂ ਕਿਹੜਾ
ਇਹਨੇ ਮੇਰਾ ਫੋਨ ਫੜਿਆ, ਇਹਨੂੰ ਮੈਂ ਦੱਸੂ ਪਤਾ।
ਤੂੰ ਪਹਿਲਾਂ ਇਹ ਸਾਨੂੰ
ਮੈਂ ਕਹਿੰਦਾ ਮੈਂ ਮੈਂਬਰ ਆ, ਤੂੰ ਦਿਹਾੜੀ ਦੇ ਆਇਆ ਇੱਥੇ, ਮੈਂਬਰ ਕਹਿੰਦਾ ਤੂੰ।
ਯਾਰ ਕੋਈ ਗੱਲ ਨਹੀਂ।
ਤੂੰ ਜਿਹੜੇ ਫੁੱਦੂ ਸਮਝਦੇ ਨੇ।
ਲੜਨਾ ਕਾਹਦੇ ਵਾਸਤੇ?
ਲੜਨਾ ਤਾਂ ਮੈਂ ਕਦੋਂ ਮੈਂ ਤੈਨੂੰ ਕਦੋਂ ਕਹਿੰਦਾ ਵੀ ਲੜਨਾ ਹੈ? ਕੱਲ ਮੈਂ ਗੁਲਾਬ ਕੋਲ ਇਹਨੂੰ ਜਲਦੀ ਗਿਆ, ਮੈਂ ਕਿਹਾ ਇਹਨਾਂ ਨੂੰ ਕਹਿ ਦੇਣਾ ਤੁਹਾਡੀ ਵੀਡੀਓ ਬਣਾ ਰਿਹਾ।
ਮੂੰਹ ਨਾਲ ਗੱਲ ਕਰ ਲੈ, ਗੱਲ ਮੂੰਹ ਨਾਲ ਕਰ ਜਿਹੜੀ ਗੱਲ।
ਬੜਾ ਪੰਚਾਇਤ ਮੈਂਬਰ ਦਾ, ਮੈਂ ਪੰਚਾਇਤ ਮੈਂਬਰ ਆ ਨਾ ਇੱਥੇ ਦਿਹਾੜੀ ਤੇ ਆਇਓ ਕਾਕਾ ਜੀ।
ਹਾਂ, ਦਿਹਾੜੀ ਦੀ ਆ, ਫਿਰ ਦਿਹਾੜੀ ਕਰ ਰਿਹਾ।
ਨਾਲੇ ਕਿੱਦਾਂ ਰੱਖੀ ਤੇਰੀ ਹਾਜ਼ਰੀ ਉਰੇ ਨਹੀਂ ਹੈਗੀ।
ਹਾਂ।
ਹਾਂ, ਇਹ ਯਾਦ ਰੱਖੀ, ਉੱਥੇ ਉਹ ਟੋਬੇ ਤੇ ਆ।
ਟੋਬਾ ਟੋਬਾ ਖਾਲੀ ਖਾਲੀ ਕਰ ਰਹੇ ਹੈਗੇ।
ਇਹ ਟੋਬੇ ਤੇ ਹੈ ਨਹੀਂ ਹਾਜ਼ਰੀ ਪੁੱਤ।
ਓਏ ਹੈ ਤਾਂ ਨਹੀਂ, ਫਿਰ ਇੰਜਨ ਤਾਂ ਚੱਲ ਰਿਹਾ ਨੇ, ਇੰਜਨ ਵਾਲਾ ਕੱਢਿਆ ਹੋਇਆਗਾ। ਤੂੰ ਕਢਾ ਲੈ, ਸਾਰਾ ਕੁਝ ਕਢਾ ਲੈ।
ਮੈਂ ਸਾਰਾ ਕੁਝ ਕਢਾਉਂ, ਤੈਨੂੰ ਦੱਸੂ ਕੋਈ।
ਹਾਂ ਫਿਰ।
ਸਾਡੇ ਗਰੀਬਾਂ ਨਾਲ ਕਾਹਨੂੰ?
ਉਹ ਤਾਈ ਤੁਹਾਡੇ ਨਾਲ ਤਾਂ ਹੋਇਆ ਨਹੀਂ।
ਤੇ ਫਿਰ ਹੋਰ ਕੀ ਹੈਗਾ ਯਾਰ? ਮੇਰੀ ਗੱਲ ਸੁਣ, ਹਾਂ ਹਾਜ਼ਮ ਨਹੀਂ ਹੋ ਰਿਹਾ।
ਤੁਸੀਂ ਮੈਨੂੰ ਦੱਸੋ, ਤੁਹਾਡੇ ਨਾਲ ਮੈਨੂੰ ਕੀ ਆ?
ਹਾਂ, ਹਾਜ਼ਮ ਨਹੀਂ ਹੋ ਰਿਹਾ।
ਆਹੋ ਜੀ, ਤਾਈ ਤੁਹਾਡੇ ਨਾਲ ਕੀ ਰੌਲਾ? ਕਿਸੇ ਦੀ ਹਾਜ਼ਰੀ ਲਾ ਦੀ, ਕਿਧਰੇ ਭੇਜਤਾ, ਕਿਧਰੇ ਭੇਜਤਾ, ਚੱਕਰ ਤੋਂ ਪੈ ਰਿਹਾ, ਹੋਰ ਕੁਛ ਨਹੀਂ।
ਤੂੰ ਬੰਦੇ ਗਿਣ ਲਾ ਕੇ ਗੱਲ ਖਤਮ ਆ, ਬੰਦੇ ਗਿਣ, ਫੜਾ ਬੰਦੇ। ਤੂੰ ਬੰਦੇ ਗਿਣ, ਤੈਨੂੰ ਬੰਦੇ ਪੂਰੇ ਕਰਕੇ ਦਿੰਦੇ ਅਸੀਂ।
ਬੰਦੇ ਕੰਮ ਕੰਮ ਤਾਂ ਕਰ ਰਹੇ ਨੇ।
ਉਹੀ ਗੱਲ ਆ।
ਮੈਂ ਬੰਦੇ ਗਣਾਊ ਯਾਰ।
ਹਾਂ, ਬੰਦੇ ਗਿਣਿਆ ਦੀ ਕਦੇ ਵੀ ਇੱਕ ਵੀ ਬੰਦਾ ਘੱਟ ਹੋਇਆ ਕੋਈ ਆ ਕੇ ਕਹੀਂ ਤੂੰ। ਨਹੀਂ ਆਏ ਨਹੀਂ ਬੇਬੇ, ਆਪਾਂ ਕਿਹੜਾ ਕੋਈ ਲੜ ਰਹੇ ਆ? ਜਿਹੜੀ ਗੱਲ ਆ ਬੰਦੇ ਵਾਲੀ ਦਾ ਬੰਦਾ ਗੱਲ ਕਰੇ।
ਬਣਾਉਂਗਾ, ਰੋਜ਼ ਬਣਾਉਂਗਾ। ਤੂੰ ਜ਼ੋਰ ਲਾਈ ਜਿੰਨਾ ਲਾਉਣਾ, ਜਿੰਨਾ ਦਿੱਤਾ ਜ਼ੋਰ ਨਾ ਉਹਨਾਂ ਲਈ।
ਚੱਲ ਬੇਟੇ, ਕੋਈ ਗੱਲ।
ਸਮਝ ਗਿਆ? ਡੇਲੀ ਬਣਾਉਣ ਆਉਂਗਾ, ਨਾਲੇ ਤੈਨੂੰ ਦਿਖਾ ਕੇ ਆਉਂਗਾ।
ਕੋਈ ਨਾ, ਫਿਰ ਆ ਜੀ।
ਹਾਂ, ਡੇਲੀ ਬਣਾਉਂਗਾ।
ਤੁਸੀਂ ਸਾਡੀ ਕਾਹਨੂੰ ਵੀਡੀਓ ਬਣਾਉਣਾ?
ਇੱਕ ਮਿੰਟ ਦੇ ਫੋਨ ਦੇ, ਇੱਥੋਂ ਬਾਹਰ ਨਿਕਲ ਜੇ ਮਿਲੂਗਾ ਜੀ।
ਲੈ ਫੋਨ ਰੋਜ਼ ਕੀ ਚੱਕਰ ਆ ਫੋਨ ਦਾ?
ਇੱਥੋਂ ਬਾਹਰ ਨਿਕਲਣ ਨੂੰ ਫਿਰ ਬਾਈ ਤੂੰ ਅੰਦਰ ਸਾਨੂੰ ਫੜ ਲੇਗਾ।
ਹੈਲੋ।
ਫੜ ਲੂਗਾ ਇਹ ਅੰਦਰ।
ਆ ਉਰੇ ਆਇਆ ਬਹੁਤ ਬਣਾਉਣ ਵੀਡੀਓ ਦਾ ਆ, ਰਣਜੀਤ ਰਣਜੀਤ ਇਹਦੀ।
ਪੈਂਤੀ ਸੌ ਫਿਰਦਾ ਕੋਈ ਨਾ ਕੋਈ ਨਾ, ਮੈਂ ਤੇਰਾ ਤੇਰਾ ਫੋਨ ਫੜਿਆ ਤੂੰ ਸਮਝਦਾ ਕੀ ਆਪਦੇ ਆਪ ਨੂੰ?
ਮੈਂ ਬਣਾਈ ਆ ਬਈ ਵੀਡੀਓ, ਮੈਂ ਬਣਾਈ ਆ ਬਈ। ਬੰਦੇ ਬੰਦੇ ਕੰਮ ਤੇ ਸਹੀ ਹਾਜ਼ਰ ਨਹੀਂ ਹੁੰਦੇ।
ਤੂੰ ਐ ਨਹੀਂ ਬਾਈ, ਤੂੰ ਕਾਹਦੀ ਲੀਡਰੀ ਦਿਖਾਉਣਾ ਇੱਥੇ?
ਬੰਦੇ ਕੰਮ ਤੇ ਸਹੀ ਨਹੀਂ ਹੁੰਦੇ।
ਐਂ ਦੱਸ ਪਹਿਲਾਂ ਤਾਂ।
ਚੱਲ ਤੂੰ ਕਾਹਦੀ ਖਾਣਾ?
ਤੂੰ ਕਹਣਾ ਅਸੀਂ ਤਾਂ ਰਿਜ਼ਰਵ ਸਰਪੰਚੀ ਆ ਸਾਡੀ, ਤੇਰਾ ਕੀ ਰੋਲ ਆ ਉਰੇ ਦੀ ਸਾਹਮਣੇ?
ਮੈਂ ਮੈਂ ਬਲਾਕ ਪ੍ਰਧਾਨ ਆ ਇੱਥੋਂ।
ਬਲਾਕ ਪ੍ਰਧਾਨ ਕੌਣ ਪੁੱਛਦਾ ਤੈਨੂੰ ਯਾਰ? ਬਲਾਕ ਪ੍ਰਧਾਨ ਨੂੰ ਅਸੀਂ ਸਰਪੰਚ ਆ, ਕਰ ਰਹੇ ਹਾਂ ਸਰਪੰਚੀ।
ਤੈਨੂੰ ਕੌਣ ਪੁੱਛਦਾ? ਚੱਲ ਕੋਈ ਨਾ, ਤੂੰ ਚੱਲ, ਤੂੰ ਚੱਲ ਕੋਈ ਨਾ।
ਤੈਨੂੰ ਕੌਣ ਪੁੱਛਦਾ ਪ੍ਰਧਾਨ ਹੋਵੇਗਾ ਘਰੇ ਹੋਵੇਗਾ ਤੂੰ?
ਤੈਨੂੰ ਕੌਣ ਪੁੱਛਦਾ?
ਤੂੰ ਕੀ ਦੇਖ ਹੋਇਆ ਕਿ ਡਰਾਮੇ ਸਾਡੀਆਂ ਤੀਵੀਆਂ ਤੀਵੀਆਂ ਅਸੀਂ ਜਿਹਨੂੰ ਨਹੀਂ ਪੁੱਛਦੇ, ਤੁਸੀਂ ਆਹ ਪੁਲਿਸ ਵਾਲੇ ਆਉਣ ਦਾ ਕੋਈ ਫਾਇਦਾ ਨਹੀਂ, ਤੈਨੂੰ ਕੋਈ ਪ੍ਰਧਾਨ ਨਹੀਂ ਮੰਨਦੇ।
ਕਿਉਂ ਹੋਊਗਾ? ਮੈਂ ਤਾਂ ਕਰੂੰਗਾ। ਪੂਛ ਮੈਂ ਪੂਛ ਤਾਂ ਤੂੰ ਹਿਲਾਉਣਾ ਹੈ।
ਤੂੰ ਕੋਈ ਪ੍ਰਧਾਨ ਨਹੀਂ, ਅਸੀਂ ਨਾ ਤੈਨੂੰ ਮੰਨੀਏ, ਤੈਨੂੰ ਅਸੀਂ ਬੰਦੇ ਦਿਖਾਵਾਂਗੇ ਯਾਰ ਕੌਣ ਉਹ ਵੀਹ ਫਿਰਦੇ ਨੇ ਤੇਰੇ ਵਰਗੇ ਵੀਰੇ।
ਪੂਛ ਪੂਛ ਤੂੰ ਹਿਲਾਉਣੀ। ਤੂੰ ਮੰਨਣਾ, ਤੈਨੂੰ ਤੈਨੂੰ ਮਨਾ ਕੇ ਦੱਸੂ, ਤੈਨੂੰ ਮਨਾ ਕੇ ਦੱਸੂ। ਮੈਂ ਤੇਰੇ ਵਰਗੇ ਛੱਤੀ ਸੌ ਫਿਰਦਾ।
ਬਸ ਫਿਰ ਉਰੇ ਸਾਡੀਆਂ ਤੀਵੀਆਂ ਜਾ ਕੇ ਡਰਾਮੇ ਕਰਨ ਦੀ ਲੋੜ ਨਹੀਂ। ਅੱਛਾ, ਆਹ ਮੈਂਬਰਾ ਖੜਾ, ਇਹ ਜੋ ਮਰਜ਼ੀ ਕਰੇ, ਮੈਂਬਰਾ ਖੜਾ, ਇਹ ਕਰ ਰਹੇ ਨੇ ਕੰਮ।
ਤੀਵੀਂ ਵਾਲੇ ਡਰਾਮੇ ਤੂੰ ਦੱਸ ਦੂੰ ਮੈਂ ਤਾਂ। ਇਹ ਮੈਂਬਰ ਕਹਿੰਦਾ ਦਿਹਾੜੀ ਦਾ ਇਹ ਹੈ।
ਜੇ ਦਿਹਾੜੀ ਦੇ ਆਇਆ ਠੀਕ ਹੈ।
ਫਿਰ ਦਿਹਾੜੀ ਮੈਂਬਰ ਲਾ ਨਹੀਂ ਸਕਦਾ, ਲਾ ਨਹੀਂ ਸਕਦਾ ਦਿਹਾੜੀ ਮੈਂਬਰ।
ਕਿਉਂ ਫਿਰ ਦਿਹਾੜੀ ਦਾ ਮੈਂਬਰ ਥੋੜੀ ਹੋ ਰਹੇ ਉਰੇ?
ਤੈਨੂੰ ਜ਼ਿਆਦਾ ਨੌਲੇਜ ਆ ਬਾਈ, ਤੈਨੂੰ ਬਾਹਲੀ ਜ਼ਿਆਦਾ ਨੌਲੇਜ ਆ।
ਮੈਂਬਰ ਕਾਹਦਾ? ਮੈਂ ਕਿਹਾ ਤੈਨੂੰ ਵਾਲੀ ਤੈਨੂੰ ਵਾਲੀ ਹੋਊਗੀ।
ਐ ਸਰਪੰਚੀਆਂ ਨਹੀਂ ਹੁੰਦੀਆਂ ਤੇਰੇ ਭਲੇਖੇ 'ਚ ਫਿਰਦਾ ਹੁਣ ਮੈਂ।
ਉਹ ਨਾ ਹੀ ਹੁੰਦੀਆਂ ਨੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਕਰ ਲਾਂਗੇ।
ਵੀਹ ਫਿਰਦੇ ਨੇ ਤੇਰੇ ਵਰਗੇ ਪ੍ਰਧਾਨ,
ਨਹੀਂ, ਆ ਕੇ ਤੂੰ ਪੁੱਛ ਸਾਨੂੰ ਵੀ ਬੰਦੇ ਦੱਸੋ, ਅਸੀਂ ਤੈਨੂੰ
ਉਹ ਮੈਂ
ਪ੍ਰਧਾਨ ਵੀਹ ਫਿਰਦੇ ਨੇ
ਹਾਜ਼ਰ
ਮੈਂ ਮੈਂ ਨਹੀਂ ਪੁੱਛਦਾ, ਮੈਂ
ਤੇਰੇ ਵਰਗੇ।
ਕਰਕੇ ਦਵਾਂਗੇ।
ਤਾਂ ਪੁੱਛਦਾ ਨਹੀਂ ਯਾਰ।
ਫਿਰ ਆਹ ਕੀ ਮਤਲਬ ਹੋਇਆ ਉਹੀ ਧੱਕੇ ਨਾਲ ਵੀ ਨਜਾਇਜ਼?
ਨਹੀਂ, ਤੂੰ ਫਿਰ ਤੀਵੀਆਂ ਜਾ ਕੇ ਕਾਹਤੋਂ ਪੰਗੇ ਲੈਣਾ ਯਾਰ?
ਤੀਵੀਆਂ ਕੋਈ ਤੀਵੀਆਂ ਕੋਲੇ ਕੋਈ ਨਹੀਂ ਗਿਆ। ਤੀਵੀਂ ਤੇ ਪਤਾ ਪਾ ਦੀ।
ਨਹੀਂ, ਤੂੰ ਸਾਨੂੰ ਜਿਹੜੀ ਗੱਲ ਜਿਹੜੀ ਕਰਨ ਵਾਲੀ ਆ।
ਤੁਹਾਡੇ ਕੋਲੇ ਗਿਆ ਨਹੀਂ? ਤੁਹਾਡੇ ਕੋਲੇ ਗਿਆ ਮੈਂ?
ਨਹੀਂ ਵੀਰੇ, ਤੈਨੂੰ ਆਏ ਕਹਿੰਦੇ ਆ ਵੀ ਕੋਈ ਤੀਵੀਂ ਕਿਵੇਂ ਖੜੀ ਹੁੰਦੀ, ਕੋਈ
ਤੁਹਾਡੇ ਕੋਲ ਤਾਂ ਨਹੀਂ ਗਿਆ ਮੈਂ।
ਨਹੀਂ, ਫਿਰ ਤੇਰਾ
ਬਈ ਮੈਂ
ਫੋਟੋ ਤਾਂ ਬਣਾ
ਰੋਲ ਨਾ ਇਹ
ਤੁਹਾਡੇ ਗੱਲ ਸੁਣੋ, ਉਰੇ ਖੜੇ ਆ,
ਲੈਂਦਾ ਤੂੰ। ਕਾਗਜ਼
ਠੇਕੇਦਾਰੀ ਕਾਹਦੀ ਆ
ਉਰੇ ਆਉਣ ਸਰ ਜਦੀ ਫੋਨ ਫੜ ਲਿਆ ਤੂੰ।
ਲੱਗਿਆ ਤਾਂ ਹੈ ਨਹੀਂ।
ਯਾਰ? ਸਾਨੂੰ ਪ੍ਰੋਬਲਮ ਆ, ਇੱਕ ਮਿੰਟ, ਸਾਨੂੰ
ਬਣਾ ਬਣਾ, ਸਹੀ ਬਣਾ।
ਅਸੀਂ ਤਾਂ ਪਰਾਂ ਦੇ ਗਏ, ਚੱਲ ਮੰਨ ਲਿਆ।
ਪ੍ਰੋਬਲਮ ਆ, ਅਸੀਂ ਦੇਖਾਂਗੇ ਕਾਹਦੀ ਆ ਤੈਨੂੰ?
ਸਾਨੂੰ ਹੈਗੀ ਆ।
ਤੈਨੂੰ ਅਸੀਂ ਪ੍ਰਧਾਨ ਨਹੀਂ ਮੰਨਦੇ, ਤੂੰ ਕਾਹਦਾ ਪ੍ਰਧਾਨ ਆ ਯਾਰ?
ਤੂੰ ਨਾ ਤੂੰ ਨਾ ਮੰਨ ਫਿਰ, ਤੇਰੇ ਮੰਨਣ ਨਾਲ ਕੀ ਹੁੰਦਾ?
ਬਸ ਫਿਰ ਤੂੰ ਸਾਡੀਆਂ ਟੀਮਾਂ ਚ ਕਾਹਦੇ ਵਾਸਤੇ ਨਾ
ਕਦੋਂ ਨੇ ਤੇਰੇ ਛੋਟੀ ਤੀਵੀਆਂ ਚ ਜਿਹੜਾ ਕੋਈ ਜਿਹੜਾ ਕੋਈ ਬੰਦਾ ਇੱਥੇ ਦਿਹਾੜੀ ਤੇ ਆ ਗਿਆ, ਇੱਧਰ ਹੋ ਦੋ ਮਿੰਟ, ਇੱਧਰ ਕਰੋ।
ਨਾ? ਤੂੰ ਜਿਹੜੀ ਤਕਲੀਫ ਆ ਉਹ ਸਾਨੂੰ ਦੱਸ ਵੀ ਭਾਈ ਆਹ ਤਕਲੀਫ ਆ, ਆਹ ਰੌਲਾ। ਤੂੰ ਆ ਕੇ ਜਿਹੜੀ ਵੀਡੀਓ ਬਣਾਉਣਾ।
ਤੂੰ ਮੈਂ ਸਰਪੰਚ ਤੈਨੂੰ ਮੈਂ ਬੁਲਾਇਆ ਨਹੀਂ, ਠੀਕ ਹੈ?
ਨਹੀਂ, ਚਲੋ ਆਹ ਕੰਮ ਕਰ ਰਹੇ ਨੇ ਲੋਟ ਆ
ਨਹੀਂ, ਪੁੱਛ ਲਿਆ ਤੂੰ ਸਾਨੂੰ ਪੁੱਛ ਲਿਆ ਕਰ ਵੀ ਬਾਈ ਬੰਦੇ ਦੱਸੋ, ਅਸੀਂ ਤੈਨੂੰ ਦਵਾਂਗੇ ਬੰਦੇ।
ਇਹਨੇ
ਯਾਰ। ਤੂੰ ਸਾਨੂੰ ਦੱਸ ਪ੍ਰਧਾਨ, ਸਾਨੂੰ ਦੱਸ ਵੀ ਤਕਲੀਫ ਯਾਰ।
ਆਪ ਲੱਗੇ ਆ, ਮੈਂ ਬਣਾਇਆ ਕੀ ਦੱਸਿਆ ਤੁਹਾਨੂੰ? ਤੂੰ ਤਾਂ ਫਿਰ ਰਲ ਕੇ ਕਰ ਰਿਹਾ ਸਾਰਾ ਕੁਝ।
ਕਮਾਲ ਦੀ ਗੱਲ ਆ।
ਸਾਰੇ ਪਿੰਡ 'ਚ ਤਾਂ ਨਰੇਗਾ ਨਾਲ ਕੰਮ ਕਰਕੇ ਸਮਾਨ ਚੁਕਾਇਆ, ਇਹਦਾ ਕੰਮ ਨਹੀਂ ਹੈਗਾ ਉਹ।
ਜੇ ਜੇ ਉਹ ਚੱਲ ਚੱਲ ਦਿਹਾੜੀ ਦੇ, ਚੱਲ ਦਿਹਾੜੀ ਤੇ ਦਿਖਾਵਾਂ ਤੈਨੂੰ।
ਕੀ ਕੀ ਦੇਵੇਂਗਾ?
ਉਹ ਚੱਲ ਕਾਹਦੀ ਇਹਨਾਂ ਦੀ ਦਿਖਾ।
ਸਾਰੇ ਦੇ ਹਾਜ਼ਰੀ ਲੱਗੀ ਹੋਈ ਆ ਯਾਰ ਕੱਲ ਦੀ। ਕਿਹਨਾਂ ਦੀ? ਜਿਹੜੇ ਕੰਮ ਜਿਹੜੇ ਉੱਥੇ ਲੈ ਗਏ।
ਹਾਂ ਚੱਲ ਆ ਜਾ, ਆ ਜਾ ਚੱਲ।
ਹਾਂ, ਆਹ ਦੇ ਇਹਦੀ ਹਾਜ਼ਰੀ ਲੱਗੀ ਹੋਈ ਆ
ਰਾਜਾ ਕੰਮ ਕਰ ਰਿਹਾ ਉਰੇ, ਆ ਦੇ ਉਰੇ
ਕੱਲ
ਫਿਰ ਯਾਰ ਅਸੀਂ ਦੇਖ
ਕਰ ਰਿਹਾ।
ਦੀ, ਕੱਲ ਦੀ, ਕੱਲ ਦੀ, ਕੱਲ ਦੀ।
ਰਹੇ ਹਾਂ।
ਕੰਮ ਨਹੀਂ ਹੈਗਾ ਵੀ
ਉਹ ਯਾਰ ਮੈਂਬਰ ਹਾਜ਼ਰੀ ਨਹੀਂ ਲਾ ਸਕਦਾ, ਮੈਂਬਰ ਦਿਹਾੜੀ ਨਹੀਂ ਲਾ ਸਕਦਾ।
ਤੂੰ ਹੁਣ ਤੂੰ ਇੱਕ ਨਾ ਗੱਲ ਕਰ, ਪਹਿਲਾਂ ਵਾਂਗੂ ਕਰ।
ਤੈਨੂੰ ਕੀ ਚੱਕਰ ਹੈਗਾ? ਤੂੰ ਪਹਿਲਾਂ ਗੱਲ ਕਰ ਲੈ,
ਨਹੀਂ ਫਿਰ ਤੁਸੀਂ ਯਾਰ ਇੱਕ ਮਿੰਟ,
ਕਹਾਂ ਤੂੰ ਪਹਿਲਾਂ ਵਾਂਗੂ ਬੋਲੀ, ਤੂੰ ਪਹਿਲਾਂ ਵਾਂਗੂ ਬੋਲੀ, ਠੀਕ ਹੈ?
ਪੁੱਛ ਸਾਨੂੰ ਬੰਦੇ ਪੁੱਛ, ਮੈਂ ਤੈਨੂੰ ਦੇ ਦੂੰਗਾ। ਜੇ ਹਾਜ਼ਰੀ ਮੈਂ ਲਾ ਰਿਹਾ, ਮੇਰੇ ਨਾਲ ਗੱਲ ਤਾਂ ਕਰ ਤੂੰ।
ਰਿਜ਼ਰਵ ਰਿਜ਼ਰਵ ਸਰਪੰਚੀ ਹੈ ਸਾਡੀ,
ਹਾਂ
ਓਏ ਐ ਨਹੀਂ ਖਰਚਾ, ਮੈਂ ਚਪੇੜ ਮਾਰੂ, ਬੰਦੇ ਵਾਲੀ ਗੱਲ ਕਰ ਲੈ, ਕਹਿੰਦਾ ਉਹੀ ਮਰੀ ਜਾਂਦੀ ਆ।
ਇਹਦਾ ਕੀ ਮੰਨਦਾ? ਅਸੀਂ ਕਾਨੂੰਨੀ ਤੌਰ ਤੇ ਕਦੇ ਕਿਹਾ ਜਨਰਲ ਤੇ ਕਦੇ ਦੱਸ,
ਮੈਂ ਕਿਹੜਾ ਕਿਹਾ? ਮੈਂ ਕਿਹੜਾ ਕਿਹਾ?
ਤੂੰ ਪਰਾਂ ਹੋ ਜਾ, ਖੜ ਜਾ।
ਮੈਂ ਕਿਹੜਾ ਕਿਹਾ?
ਕਾਨੂੰਨੀ ਤੌਰ ਤੇ ਦੱਸ ਆਹ ਇੱਜ਼ਤ ਕਰਾਉਣੀ ਆ ਜਿਹੜੇ ਹਾਜ਼ਰ
ਨਹੀਂ, ਅਸੀਂ ਓਏ ਐ ਲੜਦੇ ਥੋੜਾ ਪਾਗਲਾਂਗੇ ਅਸੀਂ।
ਇੱਜ਼ਤ ਕਰਾਉਣੀ।
ਕੀ ਨਾਮ ਹੈ ਜੀ?
ਬਿਕਰਮਜੀਤ ਸਿੰਘ, ਸਾਬਕਾ ਸਰਪੰਚ, ਪਿੰਡ ਭੜੋ ਜੀ।
ਕਿਹੜਾ ਪਿੰਡ ਹੈ? ਅਹ ਕੀ ਮਸਲਾ ਹੈ ਜੀ? ਕੀ ਗੱਲ?
ਸਾਡੇ ਇੱਕ ਸ- ਅ, ਬਲਾਕ ਪ੍ਰਧਾਨ ਆ ਰਣਜੀਤ ਸਿੰਘ ਆਮ ਆਦਮੀ ਪਾਰਟੀ ਦਾ। ਉਹ ਸਾਡੀਆਂ ਜਿੱਥੇ ਨਰੇਗਾ ਦੇ ਵਿੱਚ ਐਸੀ ਲੇਡੀਜ਼ ਕੰਮ ਕਰਦੀਆਂ ਨੇ, ਹੁਣ ਉਹ ਹਫਤਾ ਹੋ ਗਿਆ, ਉਹ ਰੋਜ਼ ਇਹ ਕਹਿੰਦਾ ਜਾ ਕੇ ਉਹਨਾਂ ਦੇ ਕਦੇ ਕਿਸੇ ਤਰੀਕੇ ਨਾਲ ਵੀਡੀਓ, ਕਦੇ ਕਿਸੇ ਤਰੀਕੇ ਨਾਲ ਵੀਡੀਓ। ਹੁਣ ਕੁੜੀਆਂ ਕਤਰੀਆਂ ਕੰਮ ਕਰਦੀਆਂ ਨੇ, ਕੋਈ ਕਿਵੇਂ ਖੜੀ ਆ, ਕੋਈ ਕਿਵੇਂ ਖੜੀ ਆ। ਹੁਣ ਐਂ ਦੱਸੋ, ਕਹਿੰਦਾ ਮੇਰੇ ਕੋਲ ਤਾਂ ਜੀ ਐਮ ਐਲ ਏ ਸਾਹਿਬ ਨੇ ਅਧਿਕਾਰ ਦਿੱਤੇ ਨੇ ਮੈਨੂੰ ਤਾਂ, ਕਹਿੰਦਾ ਮੈਂ ਤਾਂ ਐਂ ਹੀ ਬਣਾਊਂਗਾ। ਹੁਣ ਕੱਲ੍ਹ ਅਸੀਂ ਜਾ ਕੇ ਉਹਦਾ ਜਲੂਸ ਕੱਢਿਆ ਜੀ, ਉੱਥੇ ਰੋਕਿਆ ਉਹਨੂੰ ਜਾ ਕੇ। ਉਹਦੇ ਗੁੱਸੇ ਦੇ ਵਿੱਚ ਅੱਜ ਸਾਡੀ ਸਕੂਲ ਦੇ ਵਿੱਚ ਇੱਕ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚ ਅਸੀਂ ਇੱਕ ਕਮੇਟੀ ਚੁਣਨੀ ਸੀ। ਕਮੇਟੀ ਚੁਣਨ ਤੋਂ ਬਾਅਦ ਜਦੋਂ ਮੈਂ ਬਾਹਰ ਨਿਕਲਿਆ ਤਾਂ ਗੱਡੀ ਦੇ ਵਿੱਚ ਰਣਜੀਤ ਸਿੰਘ ਦਾ ਬੇਟਾ, ਇੱਕ ਰਣਜੀਤ ਸਿੰਘ ਦਾ ਭਾਈ, ਦੋ ਉਹਦੇ ਹੋਰ ਭਰਾ, ਉਹ ਸਾਰੇ ਚਾਰ ਪੰਜ ਬੰਦੇ ਮੰਨ ਲਓ ਇਕੱਠੇ ਹੋ ਕੇ ਉਹਨਾਂ ਨੇ ਮੇਰੇ 'ਤੇ ਹਮਲਾ ਕਰਿਆ। ਸਾਹਿਬ ਸਿੰਘ ਸਰਪੰਚ ਦਾ ਮੰਨ ਲਓ ਉਹਦੀ ਰਹਿਨਮਾਈ 'ਚ ਉਹ ਕੰਮ ਕਰ ਰਹੇ ਨੇ ਸਾਰੇ ਇਸ ਤਰ੍ਹਾਂ। ਮੈਂ ਇਕੱਲਾ ਸੀ, ਬਿਲਕੁਲ ਇਕੱਲਾ ਸੀ।
ਉਹ ਕਿੰਨੇ ਕੁ ਬੰਦੇ ਸੀ?
ਉਹ ਬੰਦੇ ਪੰਜ ਛੇ ਬੰਦੇ ਤੇ ਜੀ।
ਕੋਈ ਹਥਿਆਰ ਵਗੈਰਾ ਕੁਛ ਸੀਗਾ ਉਹਨਾਂ ਦੇ?
ਨਹੀਂ, ਹਥਿਆਰ ਕੋਈ ਨਹੀਂ ਸੀ, ਐਵੇਂ ਹੀ ਬਸ ਸਾਰੇ ਮੈਨੂੰ ਚੰਬੜ ਗਏ ਜਦੋਂ ਇੱਕੋ ਲਾਤ। ਮੈਨੂੰ ਕਿਹੜਾ ਪਤਾ ਸੀ ਵੀ ਕੀ ਗੱਲਬਾਤ ਹੋਣੀ ਆ।
ਵੀ ਤੁਹਾਨੂੰ ਕੁਛ ਕਿਹਾ ਉਹਨਾਂ ਨੇ ਜਦੋਂ ਤੁਹਾਡੇ ਨਾਲ ਹੱਥੋਂ ਪਾਈ ਹੋਈ ਹੈ ਜਦੋਂ?
ਪਹਿਲਾਂ ਹਾਂਜੀ ਹਾਂਜੀ, ਮੈਨੂੰ ਜਾਤੀ ਤੌਰ ਇੱਕ ਸ਼ਬਦ ਵੀ ਬਹੁਤ ਜ- ਅਸ਼ਲੀਲ ਤਰੀਕੇ ਨਾਲ ਬੋਲੇ ਅਤੇ ਕਹਿੰਦੇ ਐਂ ਆ ਫਲਾਣਾ, ਅਸੀਂ ਐਂ ਕਰ ਦਾਂਗੇ, ਬਾਹ ਕਰ ਦਾਂਗੇ, ਅਸੀਂ ਮਾਰ ਕੇ ਹਟਾਂਗੇ। ਚੱਲ ਉਹ ਤੋਂ ਬਾਅਦ ਜਿਹੜੀਆਂ ਲੇਡੀਜ਼ ਜਿਨ੍ਹਾਂ ਦੀ ਮੀਟਿੰਗ ਸੀ, ਫਿਰ ਉਹਨਾਂ ਨੇ ਹੀ ਛਡਾਇਆ, ਮੰਨ ਲਓ ਉਹ ਉਸੇ ਟਾਈਮ ਆ ਗਈਆਂ, ਉਹਨਾਂ ਨੇ ਸਾਨੂੰ ਛਡਾਇਆ ਜੀ।
ਹੁਣ ਤੁਸੀਂ ਮੌਜੂਦਾ ਸਰਪੰਚ ਹੋ ਪਿੰਡ ਦੇ ਜੀ?
ਮੈਂ ਸਾਬਕਾ ਸਰਪੰਚ ਆ, ਮੇਰੇ ਮਾਤਾ ਨੇ ਜਿਹੜੇ ਮੌਜੂਦਾ ਸਰਪੰਚ ਨੇ।
ਹਾਂ।
ਪੁਰਾਣੀ ਤਾਂ ਕੋਈ ਨਹੀਂ ਜੀ, ਬਸ ਉਹਨਾਂ ਨੂੰ ਇਹ ਆ ਵੀ ਇਹ ਐਸੀ ਬੰਦੇ ਜਿਹੜੇ ਸਰਪੰਚ ਬਣਦੇ ਨੇ, ਬਸ ਇਹੀ ਚੀਜ਼ ਨਹੀਂ ਬਰਦਾਸ਼ਤ ਹੋ ਰਹੀ।
ਨਹੀਂ ਨਹੀਂ, ਤੁਸੀਂ ਵੀ ਰਹਿਨਮਾਈ ਐਮਐਲਏ ਨਰਿੰਦਰ ਕੌਰ ਭਰਾ ਦੀ ਅਗਵਾਈ ਦੇ ਵਿੱਚ ਹੀ ਲੜੀ ਹੈ ਨਾ?
ਬਿਲਕੁਲ ਜੀ, ਅਸੀਂ ਆਮ ਆਦਮੀ ਪਾਰਟੀ ਦੇ ਸਰਪੰਚ ਆ। ਪੂਰੀ ਦੀ ਪੂਰੀ ਜਿਹੜੀ ਪਿੰਡ ਦੀ ਪੰਚਾਇਤ ਆ, ਉਹ ਆਮ ਆਦਮੀ ਪਾਰਟੀ ਦੀ ਪੰਚਾਇਤ ਆ। ਪਰ ਉਹ ਜਿਹੜਾ ਉਹਨਾਂ ਨੇ ਠੇਕੇਦਾਰ ਰੱਖਿਆ ਹੋਇਆ ਬਲਾਕ ਦਾ ਪ੍ਰਧਾਨ, ਉਹ ਬਹੁਤ ਗੁੰਡਾਗਰਦੀ ਕਰਦਾ, ਸਾਡੀਆਂ ਧੀਆਂ ਭੈਣਾਂ ਦੀਆਂ ਰੋਜ਼ ਵੀਡੀਓ ਬਣਾਉਂਦਾ ਸੀ। ਉਹਨੂੰ ਅਸੀਂ ਰੋਕਦੇ ਰਹੇ, ਹਫ਼ਤਾ ਹੋ ਗਿਆ ਸੀ ਹੁਣ ਉਹਨੂੰ ਡਰਾਮਾ ਕਰਦੇ ਨੂੰ। ਜਦੋਂ ਨਾ ਹਟਿਆ, ਕੱਲ੍ਹ ਅਸੀਂ ਉਹ ਤਾਂ ਵੱਡੇ ਲੈਵਲ 'ਤੇ ਜਲੂਸ ਕੱਢਿਆ। ਸਾਡੇ ਕੋਲੇ ਵੀਡੀਓ ਨੇ, ਅਸੀਂ ਤੁਹਾਨੂੰ ਸੈਂਡ ਕਰ ਦਿੰਦੇ ਹਾਂ। ਹੁਣ ਇਹਦੀ ਖੁੰਦਕ ਦੇ ਵਿੱਚ ਆ ਕੇ ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ।
ਨਹੀਂ, ਜਦੋਂ ਤੁਸੀਂ ਮੌਜੂਦਾ ਸਰਪੰਚ ਹੋ, ਇਸ ਸੰਬੰਧੀ ਚੌਂਕੀ 'ਚ ਕਿਉਂ ਨਹੀਂ ਰਿਪੋਰਟ ਕਰੀ ਹੈਗੀ ਇਸ ਮਸਲੇ ਨੂੰ?
ਚੌਂਕੀ ਦੇ ਵਿੱਚ ਜਾਣ ਦਾ ਤਾਂ ਸਾਨੂੰ ਟਾਈਮ ਹੀ ਨਹੀਂ ਲੱਗਿਆ ਜੀ।
ਜੇ ਤੁਸੀਂ ਕਹਿ ਰਹੇ ਵੀ ਹਫ਼ਤੇ ਤੋਂ ਤਕਰੀਬਨ ਹੈਗੇ ਵੀਡੀਓ ਵਗੈਰਾ ਬਣਾ ਰਿਹਾ ਸੀ।
ਉਹ ਚੌਂਕੀ ਦੇ ਵਿੱਚ ਧਿਆਨ ਦੇ ਵਿੱਚ ਆ, ਉਹ ਸਾਰਾ ਉਹਨਾਂ ਦੇ ਧਿਆਨ 'ਚ ਆ। ਉਹ ਕੱਲ੍ਹ ਅਸੀਂ ਐਮ ਐਲ ਏ ਸਾਹਿਬ ਨਾਲ ਵੀ ਗੱਲ ਕਰੀ ਆ, ਉਹ ਕਹਿੰਦੇ ਅਸੀਂ ਕੋਈ ਇਹਨੂੰ ਮੰਨ ਲਓ ਇਸ ਤਰ੍ਹਾਂ ਦਾ ਇਹਦੀ ਕੋਈ ਡਿਊਟੀ ਨਹੀਂ ਲਾਈ ਵੀ ਇਹ ਜਾ ਕੇ ਜ- ਕੁੜੀਆਂ ਕਤਰੀਆਂ ਦੀਆਂ ਵੀਡੀਓ ਬਣਾਵੇ ਕੋਈ। ਅਸੀਂ ਇਹਨੂੰ ਕਹਿੰਦੇ ਆਪਦੇ ਵੱਲੋਂ ਨਹੀਂ ਕਿਹਾ, ਇਹ ਸਿਰਫ ਆਪਦੀ ਗੁੰਡਾਗਰਦੀ ਕਰਦਾ ਸਾਹਿਬ ਸਰਪੰਚ ਨਾਲ ਰਲ ਕੇ ਬਸ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਹਾਂ ਜਿਹੜਾ ਜਾਤੀ ਤੌਰ 'ਤੇ ਸ਼ਬਦ ਬੋਲੇ ਨੇ ਅਤੇ ਜਿਹੜਾ ਸਾਡੇ 'ਤੇ ਹਮਲਾ ਕਰਿਆ, ਉਹਦੀ ਉਹਨਾਂ 'ਤੇ ਜਿਹੜੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ। ਨਹੀਂ ਅਸੀਂ ਐਸੀ ਭਾਈਚਾਰੇ ਨੂੰ ਲੈ ਕੇ ਵੱਡੇ ਲੈਵਲ ਦਾ ਸੰਘਰਸ਼ ਕਰਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਪਾਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਭੜੋ ਜੀ।
ਕੀ ਗੱਲ ਹੋਈ ਜੀ ਗੱਲ?
ਮੈਂ ਨਰੇਗਾ ਮੇਟ ਆ ਜੀ। ਜਿਹੜਾ ਰਣਜੀਤ ਸਿੰਘ ਹੈਗਾ, ਉਹ ਕੱਲ੍ਹ ਸਾਡੇ ਧੀਆਂ ਭੈਣਾਂ ਦੀਆਂ ਵੀਡੀਓ ਬਣਾ ਰਿਹਾ ਸੀਗਾ। ਅਸੀਂ ਸਰਪੰਚ ਸਾਹਿਬ ਨੂੰ ਇਤਲਾਹ ਕਰੀ ਵੀ ਤੁਸੀਂ ਐਂ ਗੱਲ ਕਰ ਰਹੇ ਜੀ, ਹੈ ਨਾ। ਉਹ ਬੰਦਾ ਕਹਿੰਦਾ ਮੈਂ ਤਾਂ ਐਂ ਬਣਾਊਂਗਾ, ਮੇਰੇ ਲਈ ਅਧਿਕਾਰ ਆ।
ਉਹਦੀ ਖੁੰਦਕਬਾਜ਼ੀ ਦੇ ਵਿੱਚ ਮੰਨ ਕੇ ਚਲੋ ਵੀ ਅੱਜ ਉਹ ਬੰਦਿਆਂ ਨੇ ਸਰਪੰਚ ਸਾਹਿਬ 'ਤੇ ਹਮਲਾ ਕਰਿਆ।
ਕੀ ਗੱਲ ਹੋਈ ਸੀ ਜੀ ਮੌਕੇ ਤੇ ਜਦੋਂ ਹਮਲਾ ਹੋਇਆ ਸੀ?
ਹਮਲਾ ਕੀ, ਉੱਥੇ ਮੀਟਿੰਗ 'ਚ ਗਏ ਸੀ ਸਰਪੰਚ ਸਾਹਿਬ, ਉੱਥੇ ਇਹਨਾਂ ਨੂੰ ਸੱਦਿਆ ਗਿਆ। ਜਦੋਂ ਇਹ ਵਾਪਸ ਆਉਣ ਲੱਗੇ ਤਾਂ ਉਹ ਬੰਦੇ ਬਾਹਰ ਖੜ੍ਹੇ ਤੇ ਭੱਜ ਕੇ ਜਾ ਕੇ ਉਹਨਾਂ ਨੇ ਇਹਨੂੰ ਘੇਰ ਕੇ ਕੁੱਟ ਲਿਆ।
ਕੌਣ ਕੌਣ ਸੀ, ਕੋਈ ਨਾਂ ਜਾਣਦੇ ਉਹਨਾਂ ਦਾ ਮਾੜਾ ਮੋਟਾ?
ਨੌ ਤਾਂ ਇੱਕ ਰਣਜੀਤ ਸਿੰਘ ਜੀ, ਇੱਕ ਰਣਧੀਰ ਸਿੰਘ ਉਹਦਾ ਭਰਾ, ਇੱਕ ਉਹਦਾ ਬੇਟਾ ਅ, ਬੱਬੀ ਸਿੰਘ ਅਤੇ ਇੱਕ ਨਿੰਦੀ ਸੀ ਉਹਨਾਂ ਦਾ ਭਰਾ।
ਨਹੀਂ, ਕੋਈ ਕੋਈ ਪਹਿਲਾਂ ਦੀ ਕੋਈ ਗੱਲਬਾਤ ਹੋਈ ਸਕੂਲ ਦੇ ਵਿੱਚ, ਕੋਈ ਤੂੰ ਤੂੰ ਮੈਂ ਮੈਂ ਜਾਂ ਕਿਸੇ ਲੈ ਕੇ ਮਾੜੀ ਮੋਟੀ ਗੱਲਬਾਤ ਤੋਂ ਕੋਈ ਹੋਰ ਹੋਈ?
ਨਹੀਂ, ਗੱਲਬਾਤ ਤਾਂ ਕੋਈ ਨਹੀਂ ਹੁੰਦਾ, ਪਤਾ ਨਹੀਂ ਦੀ ਇਹ ਗੱਲ ਦਾ ਵੀ ਉਹ ਬੰਦੇ ਮੇਰੇ ਨਾਲ ਆਹ ਕੁਛ ਕਰਨਗੇ ਜੀ।
ਠੀਕ ਹੈ ਜੀ। ਪਹਿਲਾਂ ਵੀ ਕੋਈ ਛੇੜ ਛੂੜ ਕਰਨੀ ਇਹਨਾਂ ਨੂੰ ਜਾਂ ਸਰਪੰਚ ਸਾਹਿਬ ਨਾਲ ਕੋਈ ਲੜ ਲੁੜ ਰਹੇ ਸੀ ਜਾਂ ਗੱਲਬਾਤ ਕਰ ਰਹੇ ਸੀ?
ਨਹੀਂ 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 ਵੀ ਇੱਕ ਉਹਨਾਂ ਨੇ ਐਸੀ ਭਾਈਚਾਰੇ ਵਾਸਤੇ ਸਾਡੇ ਵੀ ਨੂੰ ਗਾਲਾਂ ਗਲੋਚ ਕਰਿਆ, ਹੋਰ ਤਾਂ ਕੋਈ ਨਹੀਂ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਜਿਹੜੀ ਉਹਨਾਂ 'ਤੇ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਨਾਮ ਹੈ ਜੀ?
ਮੇਰਾ ਨਾਮ ਹਰਵਿੰਦਰ ਕੌਰ ਹੈ ਜੀ।
ਕਿਹੜਾ ਪਿੰਡ ਹੈ ਜੀ?
ਪੜੋ ਜੀ।
ਕੀ ਗੱਲ ਹੋਈ ਜੀ ਕੱਲ੍ਹ?
ਗੱਲ ਇਹੀ ਹੋਈ ਸੀ ਜੀ, ਜੇ ਰਣਜੀਤ ਸਿੰਘ ਜੀ ਵੀਡੀਓ ਬਣਾਉਂਦੇ ਸੀ ਸਾਡੀਆਂ, ਅਸੀਂ ਨਰੇਗਾ ਸਕੀਮ ਆ ਜੀ ਅਤੇ ਵਧੀਆ ਕੰਮ ਕਰ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਜਾਂ ਪਿੰਡ ਦੇ ਵਿੱਚ ਕੋਈ ਲਾਂਭਾ ਸਰਪੰਚ ਨੂੰ ਜਾਂ ਕਿਸੇ ਤਰ੍ਹਾਂ ਨੂੰ ਹੋਵੇ, ਉਹ ਸਾਡੀ ਨਜਾਇਜ਼ ਜਾ ਕੇ ਵੀਡੀਓ ਬਣਾਉਂਦਾ ਅਤੇ ਸਾਨੂੰ ਚੰਗਾ ਨਹੀਂ ਲੱਗਦਾ ਜੀ ਇਹ ਕੰਮ। ਅਤੇ ਕੋਈ ਧੀ ਭੈਣ ਕਿਵੇਂ ਖੜ੍ਹੀ ਹੁੰਦੀ ਆ, ਕੋਈ ਕਿਵੇਂ ਖੜ੍ਹੀ ਹੁੰਦੀ ਆ। ਅਤੇ ਅਸੀਂ ਸਰਪੰਚ ਸਾਹਿਬ ਨੂੰ ਕਿਹਾ, ਕੱਲ੍ਹ ਸਰਪੰਚ ਸਾਹਿਬ ਵੀ ਗਏ ਸੀ ਉੱਥੇ ਅਤੇ ਇਹਨਾਂ ਨੇ ਕਿਹਾ ਤਾਂ ਅੱਜ ਇਹਦੇ 'ਤੇ ਹਮਲਾ ਕਰ ਦਿੱਤਾ ਉਹਨਾਂ ਨੇ। ਉਹੀ ਗੱਲ ਦੀ ਜਿੱਦਬਾਜ਼ੀ ਆ, ਉਹੀ ਗੱਲ ਆ ਜੀ, ਅਤੇ ਕੋਈ ਇਹੋ ਜਿਹੀ ਹੋਰ ਕਾਰਵਾਈ ਨਹੀਂ।
ਹਾਂ, ਜਦੋਂ ਵੀਡੀਓ ਵਗੈਰਾ ਬਣਾਉਂਦੇ ਸੀ ਸਰਪੰਚ ਸਾਹਿਬ ਨੂੰ ਤੁਸੀਂ ਪਹਿਲਾਂ ਨਿਗਰਾਨੀ 'ਚ ਲੈਂਦੀ ਸੀ ਜੀ ਗੱਲ?
ਹਾਂ ਹਾਂਜੀ, ਲਿਆਂਦੀ ਤੀ ਜੀ ਅਸੀਂ ਨੇ, ਸਰਪੰਚ ਲਾਈ ਤੀ ਜੀ, ਵੀਡੀਓ ਵੀ ਬਣਾਈ ਹੋਈ ਹੈ ਜੀ, ਸਰਪੰਚ ਸਾਹਿਬ ਨੂੰ ਦੱਸਿਆ ਜੀ। ਅਤੇ ਇਹ ਫਿਰ ਕੱਲ੍ਹ ਗਏ ਸੀ ਜੀ ਉੱਥੇ ਜਾ ਕੇ, ਇਹਨਾਂ ਨੇ ਫਿਰ ਜ਼ਰੂਰ ਉਹਨਾਂ ਨੂੰ ਕਿਹਾ, ਜਦੋਂ ਅਸੀਂ ਉਹਦੇ 'ਤੇ ਕਾਰਵਾਈ ਐ ਕਰੀ ਵੀ ਜੇ ਤੂੰ ਨਹੀਂ ਹਟਦਾ ਤਾਂ ਅਸੀਂ ਜਾਵਾਂਗੇ। ਹਫ਼ਤਾ ਹੋ ਗਿਆ ਜੀ ਉਹਨੂੰ ਵੀਡੀਓ ਬਣਾਉਂਦੇ ਨੂੰ ਸਾਡੀਆਂ, ਕੋਈ ਧੀ ਭੈਣ ਕਿਵੇਂ ਖੜ੍ਹਦੀ ਹੈ, ਕੋਈ ਕਿਵੇਂ ਖੜ੍ਹਦੀ ਹੈਗੀ ਸਾਂਝੀ। ਤਾਂ ਇਹਨਾਂ ਨੇ ਕਿਹਾ ਜੀ, ਤਾਂ ਇਹਦੇ 'ਤੇ ਅੱਜ ਕਾਰਵਾਈ ਕਰਤੀ ਜੀ ਉਹਨਾਂ ਨੇ।
ਤੇ ਸਰਪੰਚ ਸਾਹਿਬ ਦੇ ਕਿੰਨੇ ਕੁ ਮੌਕੇ ਤੇ ਜਿਹੜੇ ਸਾਬਕਾ ਸਰਪੰਚ ਕਿੰਨੇ ਕੁ ਸੱਟਾਂ ਵਗੈਰਾ ਲੱਗੀਆਂ ਨੇ ਦੇਖਿਆ ਹੋਵੇ?
ਕਿਵੇਂ ਸਰ?
ਸੱਟਾਂ ਕਿੰਨੇ ਕੁ ਵਗੈਰਾ ਉਹਨਾਂ ਤੇ ਲੱਗੇ ਨੇ ਕਾਫੀ?
ਹਾਂ ਜੀ, ਹਾਂ ਹਾਂਜੀ, ਸਰਪੰਚ ਸਾਹਿਬ ਦੇ ਬਹੁਤ ਲੱਗੀਆਂ ਨੇ ਜੀ, ਅਸੀਂ ਨੇ ਜਾ ਕੇ ਚੱਕੇ ਨੇਗੇ, ਸਾਨੂੰ ਪਤਾ ਗਾ ਜੀ ਕਿੰਨੀਆਂ ਸੱਟਾਂ ਲੱਗੀਆਂ ਅਤੇ ਬੇਹੋਸ਼ ਤੇ ਸਾਡੇ ਸਰਪੰਚ ਸਾਹਿਬ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਕਿ ਉਹਨਾਂ 'ਤੇ ਕੋਈ ਕਾਰਵਾਈ ਕਰਨੀ ਚਾਹੀਦੀ ਆ ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਜੀ?
ਮੇਰਾ ਨਾਮ ਸਾਹਿਬ ਸਿੰਘ, ਸਾਬਕਾ ਸਰਪੰਚ ਭੜੋ।
ਸਰ, ਇੱਕ ਤੁਹਾਡੇ ਸਾਬਕਾ ਸਰਪੰਚ ਨੂੰ ਅੱਜ ਕੁੱਟਣ ਦੀ ਗੱਲ ਸਾਹਮਣੇ ਆਈ ਹੈ ਮੇਰੀ ਜਾਣਕਾਰੀ ਅਨੁਸਾਰ, ਤੇ ਉਹ ਕਹਿੰਦੇ ਵੀ ਸਾਫ ਸਿੰਘ ਦੀ ਅਗਵਾਈ ਦੇ ਵਿੱਚ ਇਹ ਸਾਰਾ ਮਸਲਾ ਹੋਇਆ। ਕੀ ਮਸਲਾ, ਕੀ ਗੱਲ ਹੈ?
ਸਰ ਦੇਖੋ, ਕਹਿਣ ਨੂੰ ਤਾਂ ਕੁਛ ਮਰਜ਼ੀ ਕਹਿਣ, ਵੈ- ਵੈਸੇ ਮੈਨੂੰ ਇਹ ਮਸਲੇ ਬਾਰੇ ਕੋਈ ਪਤਾ ਨਹੀਂ ਹੈਗਾ ਅਤੇ ਪਰ ਮੈਨੂੰ ਰਾਤ ਦਾ ਪਤਾ ਲੱਗਿਆ, ਕੱਲ੍ਹ ਕੋਈ ਗੱਲ ਹੋਈ ਸੀ। ਮੇਰੇ ਪਿੰਡੋਂ ਮੁੰਡਾ ਰਣਜੀਤ ਸਿੰਘ ਹੈ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਸਰਕਲ ਪ੍ਰਧਾਨ ਹੈ। ਅ, ਜਿੱਥੇ ਤੱਕ ਮੈਨੂੰ ਪਿੰਡੋਂ ਪਤਾ ਲੱਗਿਆ ਵੀ ਉਸ ਬੰਦੇ ਨੂੰ, ਅ, ਰਣਜੀਤ ਸਿੰਘ ਨੂੰ ਪਿੰਡੋਂ ਕਿਸੇ ਨੇ ਦੱਸਿਆ ਵੀ ਆਪਣੇ ਪਿੰਡ ਤਿੰਨ ਟੋਭਿਆਂ 'ਤੇ ਕੰਮ ਚੱਲ ਰਿਹਾ ਸਰਕਾਰੀ ਕਾਗਜ਼ਾਂ ਦੇ ਵਿੱਚ ਜੀ, ਵੀ ਉੱਥੇ ਮੈਸਟੋਲ ਨਿਕਲੇ ਲਗਾਤਾਰ ਤਿੰਨ ਦਿਨਾਂ ਦੇ, ਪਰ ਉੱਥੇ ਕੋਈ ਬੰਦਾ ਕੰਮ ਨਹੀਂ ਕਰ ਰਿਹਾ।
ਉਸ ਉਸ ਦੇ ਆਧਾਰ 'ਤੇ ਹੀ ਉਹ ਜਿਹੜਾ ਰਣਜੀਤ ਸਿੰਘ ਹੈ ਮੇਰੇ ਪਿੰਡੋਂ, ਉਹ ਪੰਚਾਇਤ ਮੈਂਬਰ ਜਾਗਰ ਸਿੰਘ ਨੂੰ ਲੈ ਕੇ ਉੱਥੇ ਜਿਹੜੇ ਮਨਰੇਗਾ 'ਚ ਕੰਮ 'ਚ ਚੱਲ ਰਿਹਾ ਸੀਗਾ ਮੜ੍ਹਖਾਨੇ ਦੇ ਵਿੱਚ, ਥੋੜ੍ਹੇ ਜਿਹੇ ਮਜ਼ਦੂਰ ਉੱਥੇ ਕੰਮ ਕਰ ਰਹੇ ਸੀਗੇ ਜਿਹੜੇ, ਜਦੋਂ ਉਹਨਾਂ ਨੇ ਉੱਥੋਂ ਪਤਾ ਕੀਤਾ ਵੀ ਭਾਈ ਸਾਨੂੰ ਮੈਸਟੋਲ ਦਿਖਾਓ, ਵੀ ਬੰਦੇ ਬਹੁਤ ਚੱਲ ਰਹੇ ਨੇ ਕਾਗਜ਼ਾਂ ਦੇ ਵਿੱਚ ਵੀ ਪਰ ਮੌਜੂਦਾ ਹਾਜ਼ਰੀ 'ਚ ਉਰੇ ਹੈ ਨਹੀਂ। ਅਤੇ ਉੱਥੇ ਮੁੰਡਾ ਹੈਪੀ ਹੈਪੀ ਪੰਚਾਇਤ ਮੈਂਬਰ ਹੈ ਜੀ, ਇੱਕ ਤਾਂ ਉਹ ਸੀਗਾ, ਇੱਕ ਹੈਗਾ ਅੰਬੀ ਕਹਿੰਦੇ ਜਸਪਾਲ ਸਿੰਘ ਮੇਟ ਹੈ ਜਿਹੜਾ, ਉਹਨਾਂ ਨੇ ਜੀ ਉਹਨਾਂ ਨੂੰ ਉਹ ਮੈਸਟੋਲ ਨਹੀਂ ਦਿਖਾਇਆ ਹੈਗਾ। ਉਸ ਗੱਲ ਤੋਂ ਹੀ ਉਹਨਾਂ ਦਾ ਥੋੜ੍ਹਾ ਜਿਹਾ ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਉਹ ਕਹਿੰਦਾ ਵੀ ਸਾਨੂੰ ਬੰਦੇ ਦੱਸੋ ਕਿੰਨੇ ਲੱਗੇ ਆ ਪਿੰਡ ਦੇ ਵਿੱਚ, ਵੀ ਹਾਜ਼ਰੀ ਉਰੇ ਜ਼ਿਆਦਾ ਬੰਦਿਆਂ ਦੀ ਪੈ ਰਹੀ ਹੈ ਅਤੇ ਮੌਜੂਦਾ ਘੱਟ ਨੇ। ਉਸ 'ਤੇ ਫਿਰ ਜਦੋਂ ਉਹਨਾਂ ਨੇ ਨਾ ਦਿੱਤੀ, ਉਹ ਕਹਿੰਦਾ ਫਿਰ ਮੈਂ ਵੀ ਵੀਡੀਓ ਬਣਾ ਲੈਣਾ, ਜਿੰਨੀਆਂ ਬੀਬੀਆਂ ਹੈਗੀਆਂ ਨੇ ਫਿਰ ਪਤਾ ਲੱਗ ਜੂ ਉਹ ਤਾਂ। ਅਤੇ ਜੇਕਰ ਉਹ ਚੋਰ ਸੀਗੇ ਤਾਂ ਹੀ ਉਹ ਮੈਸਟੋਲ ਨਹੀਂ ਦਿਖਾ ਰਹੇ, ਅਤੇ ਜਦ ਕਿ ਹੱਕ ਬਣਦਾ ਕਿ ਪੰਚਾਇਤ ਮੈਂਬਰ ਨਾਲ ਹੈ, ਇੱਕ ਸਰਕਲ ਪ੍ਰਧਾਨ ਹੈ ਮੌਜੂਦਾ ਸਰਕਾਰ ਦਾ ਜੀ, ਅਤੇ ਉਹ ਚੈੱਕ ਵੀ ਕਰ ਸਕਦੇ ਜੇ ਕੋਈ ਪਿੰਡ 'ਚੋਂ ਸ਼ਿਕਾਇਤ ਕਰਦਾ। ਇਸ ਮਸਲੇ ਦੇ ਦੇ ਵਿੱਚ ਇਹ ਕਹਿੰਦੇ ਨੇ ਇਹ ਤੂੰ ਤੂੰ ਮੈਂ ਮੈਂ ਥੋੜ੍ਹੀ ਹੋਈ ਹੈ ਜੀ ਪਿੰਡ 'ਚ।
ਉਹ ਕਹਿੰਦੇ ਵੀ ਤੁਹਾਡੀ ਅਗਵਾਈ ਦੇ ਵਿੱਚ ਉਹਨਾਂ ਨੂੰ ਕੁੱਟਿਆ ਗਿਆ ਹੈਗਾ, ਕੋਈ ਪੰਜ ਚਾਰ ਬੰਦੇ ਜਾ ਕੇ ਉਹਨੂੰ ਕੁੱਟ ਕੇ ਆਏ ਨੇ ਅੱਜ ਸਕੂਲ ਦੇ ਮੂਹਰੇ ਜਾਂ ਮਸਲਾ।
ਸਰ ਸਰ ਮੈਂ ਆਪਣੀ ਡਾਇਰੀ ਦੇ ਵਿੱਚ ਮੇਰੇ ਕੈਮਰੇ ਲੱਗੇ ਹੋਏ ਨੇ, ਇਸ ਤਾਂ ਉੱਥੋਂ ਗਿਆ, ਉਦੋਂ ਬਾਅਦ 'ਚ ਕੋਈ ਗੱਲਬਾਤ ਹੋਈ ਹੈ ਇਹਨਾਂ ਦੀ, ਤੂੰ ਤੂੰ ਮੈਂ ਮੈਂ ਹੋਈ ਹੈ। ਉਹਦੇ ਭਰਾ ਦੇ ਵੀ ਜਿਹੜੀਆਂ ਥੋੜ੍ਹੀਆਂ ਸੱਟਾਂ ਲੱਗੀਆਂ ਰਣਜੀਤ ਸਿੰਘ ਦੇ, ਅਤੇ ਇਹ ਬਿਕਰਮਜੀਤ ਸਿੰਘ ਵਿੱਕੀ, ਇਹਨਾਂ ਦਾ ਆਪਸ ਦੇ ਵਿੱਚ ਕੋਈ ਜੱਫ ਪਿਆ ਦੋਵੇਂ ਜਣਿਆਂ ਦੇ ਬਸ ਜੀ। ਜੇ ਨਹੀਂ ਨਹੀਂ ਮੇਰਾ ਕੋਈ ਰੋਲ ਨਹੀਂ, ਉਹ ਤਾਂ ਪਿੰਡ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਹੋ, ਉੱਥੇ ਮੌਜੂਦਾ ਸੀਗੇ ਟੀਚਰ ਸੀਗੇ ਸਕੂਲ ਦੇ ਵਿੱਚ ਜਿੱਥੇ ਥੋੜ੍ਹੀ ਗੱਲ ਹੋਈ ਹੈ, ਉੱਥੇ ਸਰਕਾਰੀ ਮੈਂ ਉਹ ਨੇ, ਉਹਨਾਂ ਤੋਂ ਪਤਾ ਕਰ ਲਓ ਤੁਸੀਂ ਜੇ ਅਸੀਂ ਸਾਡੀ ਉੱਥੇ ਕੋਈ ਮੌਜੂਦਗੀ ਹੋਵੇ ਜੀ।
ਨਹੀਂ, ਤੁਹਾਡਾ ਕੋਈ ਇਹਦੇ ਵਿੱਚ ਕੋਈ ਹੈ ਵੀ ਕਿਸੇ ਦਾ? ਉਹ ਕਹਿੰਦੇ ਵੀ ਰਣਜੀਤ ਸਿੰਘ ਇੱਕ ਹਫ਼ਤੇ ਤੋਂ ਰੈਗੂਲਰ ਵੀਡੀਓ ਬਣਾਉਣ ਜਾਂਦਾ ਸੀ, ਵੀ ਚਲੋ ਲੇਡੀਜ਼ ਵਗੈਰਾ ਤੇ ਕੰਮ ਕਰਦੇ ਨੇ, ਕੋਈ ਕਿਵੇਂ ਬੈਠਾ ਕਹਿੰਦੇ, ਕੋਈ ਕਿਵੇਂ ਹੈ, ਵੀ ਇਹ ਗਲਤ ਆ ਕਹਿੰਦੇ।
ਨਹੀਂ ਸਰ, ਮੈਂ ਮੈਂ ਅੱਜ ਹੀ ਗੱਲ ਕੀਤੀ ਹੈ ਰਣਜੀਤ ਸਿੰਘ ਨਾਲ ਜੀ ਵੀ ਇਹ ਗੱਲ ਕੀ ਹੈ ਮਸਲਾ ਹੈ ਨਾ, ਮੈਨੂੰ ਵੀ ਅੱਜ ਹੀ ਪਤਾ ਲੱਗਿਆ। ਇਹ ਇਹ ਰਣਜੀਤ ਸਿੰਘ ਨੇ ਜਿਹੜਾ ਸਾਨੂੰ ਦੱਸਿਆ, ਉਹ ਕਹਿੰਦਾ ਵੀ ਮੇਰੇ ਲਈ ਵੀ ਪਿੰਡ ਦੇ ਵਿੱਚ ਹੀ ਹੈ ਜਿਹੜੇ ਮਜ਼ਦੂਰ ਨੇ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ, ਵੀ ਉਹ ਮੇਰੇ ਲਈ ਵੀ ਆਉਂਦੇ ਨੇ ਸ਼ਿਕਾਇਤ ਲੈ ਕੇ ਵੀ ਐਵੇਂ ਕਰਕੇ ਜਿਹੜਾ ਸਾਨੂੰ ਤਾਂ ਕੰਮ ਨਹੀਂ ਮਿਲ ਰਿਹਾ। ਉੱਥੇ ਜਿਹੜੀਆਂ ਗੈਰ ਕਾਨੂੰਨੀ ਢੰਗ ਦੇ ਨਾਲ ਆਪਦੇ ਬੰਦਿਆਂ ਦਾ ਫਾਇਦਾ ਉਹ ਦੇਣ ਵਾਸਤੇ ਉਹ ਉੱਥੇ ਹਾਜ਼ਰੀਆਂ ਪੈ ਰਹੀਆਂ ਨੇ ਗੈ ਗੈਰ ਕਾਨੂੰਨੀ। ਮੈਂ ਉਹ ਵੀ ਉਹ ਚੈੱਕ ਕਰਨ ਵਾਸਤੇ ਜਾਂਦਾ ਸੀ, ਇਹ ਮੈਸਟੋਲ ਮੈਨੂੰ ਦਿੰਦੇ ਨਹੀਂ, ਫਿਰ ਇੱਕੋ ਹੀ ਹੱਲ ਬਣ ਜਾਂਦਾ ਬੰਦੇ ਲਵੇ। ਦੇਖੋ ਜਦੋਂ ਮੈਂ ਸਰਪੰਚ ਸੀ, ਮੇਰੇ ਪਿੰਡੋਂ ਬਹੁਤ ਮੁੰਡੇ ਆ ਜਿਹੜੇ ਉਹ ਵੀਡੀਓ ਬਣਾਉਣ ਚੱਲ ਜਾਂਦੇ ਸੀ। ਜਦੋਂ ਮੈਂ ਚੋਰ ਹੀ ਨਹੀਂ ਹੈਗਾ ਫਿਰ ਮੈਨੂੰ ਕੀ ਦਿੱਕਤ ਹੈ? ਅਤੇ ਉਹ ਕੋਈ ਉਹ ਸਾਡੀਆਂ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਵੀ ਸਾਡਾ ਕੋਈ ਐਂ ਕੋਈ ਗਲਤ ਮਤਲਬ ਨਾਲ ਉਹ ਵੀਡੀਓ ਨਹੀਂ ਸੀਗੀ, ਉਹ ਤਾਂ ਸਿਰਫ ਉਹ ਮਤਲਬ ਸੀ ਵੀ ਉੱਥੋਂ ਚੈੱਕ ਹੋ ਸਕੇ ਵੀ ਕਿੰਨੇ ਬੰਦਿਆਂ ਦੇ ਜਿਹੜੇ ਆ ਹਾਜ਼ਰੀਆਂ ਨੇ ਅਤੇ ਕਿੰਨੇ ਬੰਦੇ ਉਰੇ ਹਾਜ਼ਰ ਨੇ, ਉਹ ਕਿਹੜੇ ਕਿਹੜੇ ਬੰਦੇ ਆ।
ਅਗਰ ਗੱਲ ਕਰੀਏ ਬੀਡੀਓ ਸਾਹਿਬ ਜਾਂ ਨਰੇਗਾ ਸੈਕਟਰੀ ਨੂੰ ਜਾ ਕੇ ਚੈਕਿੰਗ ਕਰ ਸਕਦੀ, ਤੁਹਾਡੇ ਲਈ ਵੀ ਕੋਈ ਅਧਿਕਾਰ ਤਾਂ ਨਹੀਂ ਹੈਗਾ ਵੀ ਆਪਾਂ ਜਾ ਕੇ ਚੈੱਕ ਕਰ ਸਕਦੇ ਹਾਂ?
ਸਰ ਦੇਖੋ, ਇਹ ਤਾਂ ਤੁਸੀਂ ਪ੍ਰੈਸ ਹੈ, ਤੁਸੀਂ ਵੀ ਚੈੱਕ ਕਰ ਸਕਦੇ ਹੋ। ਆਮ ਇੱਕ ਜਿਹੜਾ ਵਰਕ ਪਿੰਡ ਦਾ ਉਹ ਹੈ ਉਹ ਵੀ ਦੇਖ ਸਕਦਾ ਮੇਰੇ ਵਰਗਾ ਜਿਹੜਾ ਸਿੰਪਲ ਬੰਦੇ ਆ ਵੀ ਕੀ ਕੰਮ ਹੋ ਰਿਹਾ ਮੇਰੇ ਪਿੰਡ, ਕੋਈ ਪੰਚਾਇਤ ਗਲਤ ਕੰਮ ਤਾਂ ਨਹੀਂ ਕਰ ਰਹੀ, ਗਲਤ ਹਾਜ਼ਰੀਆਂ ਤਾਂ ਨਹੀਂ ਪਾ ਰਹੀ। ਇਹ ਤਾਂ ਫੇਰ ਵੀ ਇੱਕ ਨੁਮਾਇੰਦਾ ਹੈ ਬਲਾਕ ਦਾ ਰਣਜੀਤ ਸਿੰਘ, ਇਹ ਇਹ ਅਤੇ ਉਹਦੇ ਨਾਲ ਇਹ ਇਕੱਲਾ ਨਹੀਂ ਹੈਗਾ, ਨਾਲ ਜਾਗਰ ਸਿੰਘ ਸਾਡੇ ਕਲੋਨੀਆਂ ਦੇ ਵਿੱਚੋਂ ਐਸ ਸੀ ਨੇ, ਉਹ ਵੀ ਉਹ ਵੀ ਨਾਲ ਸੀਗੇ, ਉਹਨਾਂ ਨੂੰ ਵੀ ਕੋਈ ਮੈਸਟੋਲ ਨਹੀਂ ਦਿਖਾਇਆ, ਜਦ ਕਿ ਉਹਨਾਂ ਦਾ ਵੀ ਰਾਈਟ ਬਣਦਾ ਜੀ ਇਹ ਦੇਖਣ ਦਾ।
ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਰਣਜੀਤ ਸਿੰਘ ਭੜੋ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਸੰਗਰੂਰ।
ਸਰ, ਇੱਕ ਵਿੱਕੀ ਭੜੋ ਦੇ ਨਾਲ ਮਸਲਾ ਹੋਇਆ ਕੋਈ ਲੜਾਈ ਝਗੜੇ ਦਾ, ਕੀ ਮਸਲਾ, ਕੀ ਗੱਲਬਾਤ?
ਸਰ, ਜਿਹੜੀ ਇਹ ਲੜਾਈ ਹੋਈ ਹੈ, ਉਸ ਟਾਈਮ ਮੈਂ ਆਪਣੇ ਪਿੰਡ ਦੇ ਵਿੱਚ ਨਹੀਂ ਸੀਗਾ, ਮੈਂ ਪਿੰਡ ਤੋਂ ਬਾਹਰ ਸੀ।
ਤੇ ਉਹਨਾਂ ਨੇ ਕਿਹਾ ਵੀ ਇੱਕ ਹਫ਼ਤੇ ਤੁਸੀਂ ਕੋਈ ਵੀਡੀਓ ਨਰੇਗਾ ਲੇਡੀਜ਼ ਵਗੈਰਾ ਦੀ ਬਣਾ ਰਹੇ ਸੀ, ਵੀ ਉਹ ਗਲਤ ਹੈਗਾ।
ਨਹੀਂ ਸਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਇੱਕ ਹਫ਼ਤੇ ਤੋਂ ਨਹੀਂ, ਮੈਂ ਪਿੱਛੇ ਜਿਹੜਾ ਆਪਣੇ ਪਿਛਲੇ ਐਤਵਾਰ ਸੀ ਨਾ, ਉਸ ਦਿਨ ਤੋਂ ਮੇਰੇ ਨਾਲ ਮੇਰੇ ਕੋਲ ਨਾ ਪਿੰਡ ਦੇ ਵਿੱਚੋਂ ਕੁਛ ਨਰੇਗਾ ਵਰਕਰ ਆਏ ਸੀ। ਉਹਨਾਂ ਦਾ ਕਹਿਣਾ ਸੀ ਕਿ ਨਰੇਗਾ ਦੇ ਵਿੱਚ ਜਿਹੜੀਆਂ ਗਲਤ ਹਾਜ਼ਰੀਆਂ ਨੇ ਜਿਹੜੀਆਂ ਉਹ ਪੈ ਰਹੀਆਂ ਨੇ ਅਤੇ ਕੰਮ 'ਤੇ ਬੰਦੇ ਜਾ ਨਹੀਂ ਰਹੇ। ਕੋਈ ਕਿਸੇ ਦੇ ਫਾਰਮ ਵਿੱਚ ਭੇਜ ਦਿੱਤਾ ਜਾਂਦਾ ਹੈ, ਕੋਈ ਕਿਸੇ ਦੇ ਘਰਾਂ ਵਿੱਚ ਪੋਚੇ ਲਾਉਣ ਲਈ ਭੇਜ ਦਿੱਤਾ ਜਾਂਦਾ ਹੈ। ਅਤੇ ਉਸ ਸੰਬੰਧ ਦੇ ਵਿੱਚ ਮੈਂ ਚੈਕਿੰਗ ਕਰਨ ਲਈ ਗਿਆ ਸੀ ਅਤੇ ਜਦੋਂ ਉੱਥੇ ਜਾ ਕੇ ਦੇਖਿਆ ਟੋਭੇ ਦੇ ਉੱਪਰ, ਅਤੇ ਉੱਥੇ ਮਤਲਬ ਵੀ ਕੋਈ ਵੀ ਲੇਡੀਜ਼ ਹੈ ਜਿਹੜੀ ਕੰਮ ਨਹੀਂ ਕਰ ਰਹੀ ਸੀ, ਹਾਜ਼ਰ ਨਹੀਂ ਸੀ ਉਸ ਉਸ ਜਗ੍ਹਾ 'ਤੇ। ਅਤੇ ਉਸ ਟੋਭੇ ਦੀ ਮੈਨੇ ਵੀਡੀਓ ਬਣਾ ਲਈ ਅਤੇ ਉਸ ਤੋਂ ਬਾਅਦ ਮੈਂ ਦੂਸਰੇ ਟੋਭੇ 'ਤੇ ਚਲਾ ਗਿਆ। ਉਸ ਟੋਭੇ ਦੇ ਉੱਤੇ ਵੀ ਕੋਈ ਲੇਡੀਜ਼ ਕੰਮ ਨਹੀਂ ਕਰ ਰਹੀ ਸੀ, ਨਾ ਕੋਈ ਜੈਂਟਸ। ਮੈਂ ਉਸ ਟੋਭੇ ਦੀ ਖਾਲੀ ਦੀ ਵੀਡੀਓ ਬਣਾ ਲਈ। ਹਾਂਜੀ।
ਅਹ ਜਿਹੜੇ ਉਹ ਕਹਿੰਦੇ ਨੇ ਵੀ ਲੇਡੀਜ਼ ਦੀ ਵੀਡੀਓ ਬਣਾਈ ਗਈ ਹੈ, ਕਹਿੰਦੇ ਲੇਡੀਜ਼ ਨੇ ਵੀ, ਨਰੇਗਾ ਵਾਲੇ ਨੇ ਵੀ ਕਿਹਾ ਵੀ ਸਾਡੀ ਵੀਡੀਓ ਬਣਾ ਰਿਹਾ ਸੀ ਰਣਜੀਤ ਸਿੰਘ ਜੀ, ਉਹਨਾਂ ਕੀ ਅਧਿਕਾਰ ਹੈ, ਕੀ ਗੱਲ?
ਸਰ, ਉਹ ਸੋਮਵਾਰ ਦੀ ਗੱਲ ਆ। ਸੋਮਵਾਰ ਨੂੰ ਮੈਂ ਮੇਰੇ ਪਿੰਡ ਤੋਂ ਐਸਸੀ ਪੰਚਾਇਤ ਮੈਂਬਰ ਜਾਗਰ ਸਿੰਘ ਨੂੰ ਨਾਲ ਲੈ ਕੇ ਮੈਂ ਚੈਕਿੰਗ ਕਰਨ ਲਈ ਚਲਾ ਗਿਆ ਕਿ ਚਲੋ ਆਪਾਂ ਦੇਖਦੇ ਹਾਂ ਜਾਗਰ ਸਿੰਘ ਜੀ ਵੀ ਜਿਹੜਾ ਆਪਣੇ ਪਿੰਡ ਦੇ ਵਿੱਚ ਨਰੇਗਾ ਦਾ ਕੰਮ ਹੈ ਉਹ ਸਹੀ ਚੱਲ ਰਿਹਾ। ਅਤੇ ਅਸੀਂ ਉਹ ਦੇਖਣ ਚਲੇ ਗਏ, ਇੱਕ ਟੋਭੇ ਉੱਪਰ ਚਲੇ ਗਏ ਹੈ ਨਾ, ਉੱਥੇ ਅਸੀਂ ਵੀਡੀਓ ਬਣਾਈ, ਉੱਥੇ ਕੋਈ ਵੀ ਬੰਦਾ ਕੰਮ ਨਹੀਂ ਕਰ ਰਿਹਾ ਸੀ। ਅਤੇ ਦੂਸਰੇ ਟੋਭੇ ਦੇ ਉੱਪਰ ਮੈਂ ਵੀਡੀਓ ਬਣਾਈ, ਕੁਛ ਲੇਡੀਜ਼ ਕੰਮ ਕਰ ਰਹੀਆਂ ਸੀ। ਮੈਂ ਬਹੁਤ ਦੂਰ ਤੋਂ ਵੀਡੀਓ ਬਣਾਈ ਸੀ ਉਹਨਾਂ ਦੀ, ਨੇੜੇ ਜਾ ਕੇ ਨਹੀਂ। ਉੱਥੇ ਹੋਰ ਕੋਈ ਮ- ਮਤਲਬ ਇਹਨਾਂ ਦਾ ਕੋਈ ਮੇਟ ਵਗੈਰਾ ਨਹੀਂ ਸੀਗਾ। ਅਤੇ ਉਸ ਤੋਂ ਅੱਗੇ ਅਗਲੇ ਟੋਭੇ 'ਤੇ ਮੈਂ ਗਿਆ, ਉਸ 'ਤੇ ਮੈਨੇ ਇੱਕ ਵੀਡੀਓ ਬਣਾਈ ਇਹਨਾਂ ਦੀ, ਉੱਥੇ ਵੀ ਕੋਈ ਮੇਟ ਨਹੀਂ ਸੀ। ਅਤੇ ਉਸ ਤੋਂ ਬਾਅਦ ਤੀਸਰੇ ਟੋਭੇ 'ਤੇ ਜਦੋਂ ਮੈਂ ਗਿਆ, ਉੱਥੇ ਮੈਂ ਵੀਡੀਓ ਬਣਾਈ, ਉੱਥੇ ਕੋਈ ਵੀ ਲੇਡੀਜ਼ ਨਾ ਕੋਈ ਜੈਂਟਸ ਕੰਮ ਨਹੀਂ ਕਰ ਰਿਹਾ ਸੀ, ਜਦ ਕਿ ਉੱਥੇ ਦਾ ਮਸਟਰੋਲ ਨਿਕਲਿਆ ਹੋਇਆ। ਅਤੇ ਉਸ ਤੋਂ ਬਾਅਦ ਦੇ ਵਿੱਚ ਸਰ ਮੈਂ ਨਾ ਆਪਣੇ ਪਿੰਡ ਸ਼ਮਸ਼ਾਨ ਘਾਟ ਦੇ ਵਿੱਚ ਨਾਲ ਇੱਕ ਟੋਭਾ ਹੈ, ਉੱਥੇ ਚਲਾ ਗਿਆ। ਉੱਥੇ ਜਾ ਕੇ ਮੇਟ ਸੀ, ਮੈਂ ਉਸ ਤੋਂ ਮਸਟਰੋਲ ਦੀ ਮੰਗ ਕੀਤੀ ਅਤੇ ਉਸਨੇ ਮਸਟਰੋਲ ਨਹੀਂ ਦਿਖਾਇਆ ਮੈਨੂੰ। ਅਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਪ੍ਰੂਫ ਦੇ ਤੌਰ 'ਤੇ ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਲਾਂ। ਉਹ ਮੈਂ ਵੀਡੀਓ ਬਣਾਉਣ ਲੱਗਿਆ, ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਮੇਰਾ ਫੋਨ ਹੈ, ਹੈਪੀ ਸਿੰਘ ਅਤੇ ਅੰਬੀ, ਇਹ ਦੋਨਾਂ ਨੇ ਮੇਰਾ ਫੋਨ ਖੋਹ ਲਿਆ ਮੇਰੇ ਹੱਥ ਦੇ ਵਿੱਚੋਂ। ਉਸ ਤੋਂ ਬਾਅਦ ਦੇ ਵਿੱਚ ਉੱਥੇ ਥੋੜ੍ਹੀ ਬਹੁਤੀ ਸਾਡੀ ਤੂੰ ਤੂੰ ਮੈਂ ਮੈਂ ਹੋਈ, ਵੈਸੇ ਕੋਈ ਜ਼ਿਆਦਾ ਨਹੀਂ, ਬ- ਗੱਲਾਂ ਬਾਤਾਂ 'ਚ ਹੋਈ। ਅਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਮੇਰਾ ਜਿਹੜਾ ਮੈਨੂੰ ਫੋਨ ਦੇ ਦਿੱਤਾ ਅਤੇ ਇੰਨੇ ਵਿੱਚ ਹੀ ਮੇਰਾ ਫੋਨ ਮੈਨੂੰ ਫੜਾ ਦਿੱਤਾ ਅਤੇ ਆਪਣੇ ਫੋਨ ਦੇ ਉੱਤੋਂ ਹੈਪੀ ਨੇ ਵਿੱਕੀ ਸਰਪੰਚ ਸਾਬਕਾ ਹੈ ਨਾ, ਉਹਨਾਂ ਨੂੰ ਉਹਨਾਂ ਨੇ ਫੋਨ ਕੀਤਾ। ਉਹ ਉੱਥੇ ਮੌਕੇ 'ਤੇ ਆ ਗਏ ਅਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੈਨੂੰ ਕੀ ਅਧਿਕਾਰ ਹੈ ਇੱਥੇ ਵੀਡੀਓ ਬਣਾਉਣ ਦਾ? ਅਤੇ ਉਸ ਮੈਂ ਉਸ ਨੂੰ ਇਹ ਜਵਾਬ ਦਿੱਤਾ ਕਿ ਇਹ ਤਾਂ ਇੱਕ ਆਮ ਨਾਗਰਿਕ ਦਾ ਅਧਿਕਾਰ ਹੈ ਵੀ ਆਪਾਂ ਆਪਣੇ ਪਿੰਡ ਦਾ ਜਿਹੜਾ ਕੰਮ ਹੈ ਉਹਨੂੰ ਦੇਖ ਸਕਦੇ ਹਾਂ, ਠੀਕ ਆ। ਅਤੇ ਅਤੇ ਬਾਕੀ ਮੇਰੇ ਨਾਲ ਤਾਂ ਇੱਕ ਐਸਸੀ ਪੰਚਾਇਤ ਮੈਂਬਰ ਵੀ ਨਾਲ ਸੀ।
ਅਹ ਜਾਤਕ ਸੂਚਕਾਂਕ ਕਿਹਾ ਗਿਆ ਵੀ ਉਹ ਕਹਿੰਦੇ ਗਲਤ ਬੋਲੇ ਗਏ ਨੇ ਜਾਂ ਹੋਰ ਕੋਈ ਮਸਲਾ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਦੇਖੋ, ਸਾਡਾ ਸਾਰਾ ਸਾਰਾ ਹੀ ਸਾਡਾ ਪਿੰਡਾਂ ਦੇ ਵਿੱਚ ਤਾਂ ਬਹੁਤ ਸੋਹਣਾ ਭਾਈਚਾਰਾ ਬਣਿਆ ਹੋਇਆ, ਠੀਕ ਆ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਇੱਦਾਂ ਜੇ ਹੁਣ ਇਹ ਤਾਂ ਆਪਣੇ ਕੋਲੋਂ ਤਾਂ ਜੋ ਮਰਜ਼ੀ ਬਣਾ ਕੇ ਕਹੀ ਜਾਓ, ਐਵੇਂ ਤਾਂ ਹੁਣ ਸਾਨੂੰ ਵੀ ਤਾਂ ਕਹਿ ਜਾਂਦੇ ਆ ਜੱਟ ਘਲਾੜੀ ਪੱਟ, ਇੱਦਾਂ ਦੀਆਂ ਗੱਲਾਂ ਹੈ ਨਾ, ਐਵੇਂ ਤਾਂ ਕੋਈ ਗੱਲ ਨਹੀਂ ਹੈਗੀ। ਦੇਖੋ,
ਅਹ ਜਿਹੜੀ ਲੇਡੀਜ਼ ਨੇ ਕਿਹਾ, ਕਹਿੰਦੇ ਵੀ ਕੋਈ ਕਿਵੇਂ ਖੜਾ, ਕੋਈ ਕਿਵੇਂ ਖੜਾ, ਵੀ ਜਿਹੜੀ ਵੀਡੀਓ ਬਣਾਈ ਉਹਨੇ ਵੀ ਗਲਤ ਇਤਰਾਜ਼ ਹੋਏ ਨੇ।
ਜੇ ਉਹਦੇ ਵਿੱਚ ਕੋਈ ਕਿਵੇਂ ਖੜ੍ਹਾ ਜਾਂ ਕਿਵੇਂ ਖੜ੍ਹਾ, ਦੇਖੋ ਉਹਦੇ ਵਿੱਚ ਉਹ ਵੀਡੀਓ ਸਿਰਫ ਮੇਰੇ ਕੈਮਰੇ ਵਿੱਚ ਹੀ ਨੇ। ਜੇ ਮੈਂ ਉਹਨਾਂ ਨੂੰ ਕਿਸੇ ਪਾਸੇ ਵਾਇਰਲ ਕਰਦਾ ਜਾਂ ਕੋਈ ਗੱਲਬਾਤ ਹੁੰਦੀ ਹੈ, ਮੇਰੇ 'ਤੇ ਜੋ ਮਰਜ਼ੀ ਕਾਰਵਾਈ ਕੀਤੀ ਜਾਵੇ, ਜੋ ਮੇਰੇ ਕੋਲ ਹੈ, ਜੋ ਮੇਰੇ ਮੋਬਾਈਲ ਦੇ ਵਿੱਚ ਹੈ।
ਤੇ ਹੁਣ ਕਿਵੇਂ ਦੇਖਦੇ ਹੋ ਜੀ ਤੁਸੀਂ, ਕੀ ਇਨਸਾਫ ਮੰਗਦੇ ਹੋ?
ਸਰ, ਇਨਸਾਫ ਤਾਂ ਇਹ ਹੈ, ਦੇਖੋ ਜੇ ਕੋਈ ਮੇਰੇ ਤੋਂ ਗਲਤੀ ਹੋਈ ਆ, ਪ੍ਰਸ਼ਾਸਨ ਪ੍ਰੂਫ ਦੇ ਆਧਾਰ ਦੇ ਉੱਤੇ ਆਪਾਂ ਤੋਂ ਮੈਂ ਆਪਾਂ ਮਾਫੀ ਮੰਗਣ ਨੂੰ ਤਿਆਰ ਹਾਂ, ਪਰ ਜੇ ਉਹਨਾਂ ਤੋਂ ਗਲਤੀ ਹੋਈ ਆ ਤਾਂ ਉਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ। ਦੇਖੋ, ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆਪਾਂ ਨੇ ਬਣਾ ਕੇ ਰੱਖਣੀ ਆ, ਅਤੇ ਮੈਂ ਵੈਸੇ ਅੱਜ ਤੱਕ ਵੀ ਕਦੇ ਨਹੀਂ ਲੜਿਆ ਕਿਸੇ ਦੇ ਨਾਲ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਉਹ ਕੋਈ ਮਸਲਾ ਹੋਇਆ ਕੱਲ੍ਹ, ਕੋਈ ਕੀ ਗੱਲਬਾਤ?
ਇਹ ਸਾਡੇ ਕੋਲ ਜਿਵੇਂ ਇਹਨਾਂ ਨੇ ਦੱਸਿਆ, ਇੱਕ ਕੇਸ ਹੈ ਬਿਕਰਮਜੀਤ ਸਿੰਘ ਕੋਈ ਭੜੋ ਤੋਂ, ਅਤੇ ਇਹ ਸਵੇਰੇ ਆਪਣੇ ਕੋਲੇ ਗਿਆਰਾਂ ਕੁ ਵਜੇ ਆਇਆ ਪੇਸ਼ੈਂਟ, ਅਤੇ ਨੌ ਕੁ ਵਜੇ ਦੱਸ ਰਹੇ ਨੇ ਕੋਈ ਆਪਣੇ ਲੜਾਈ ਝਗੜੇ ਦਾ ਸੀਨ ਸੀਗਾ ਅਤੇ ਜਿਹਦੇ ਕਰਕੇ ਆਪਣੇ ਕੋਲ ਦਾਖਲ ਹੋਇਆ। ਆਪਾਂ ਇਹਦੀਆਂ ਸਾਰੀਆਂ ਸੱਟਾਂ ਵਗੈਰਾ ਨੋਟ ਕਰਕੇ ਅਤੇ ਕਈ ਜਗ੍ਹਾ 'ਤੇ ਇੰਜਰੀ ਹੈਗੀ ਹੈ ਪੇਸ਼ੈਂਟ ਦੇ, ਉਹ ਨੋਟ ਕਰਕੇ ਅਤੇ ਇਹਨੂੰ ਬਸ ਹੁਣ ਭੇਜ ਰਹੇ ਹਾਂ ਨਾਲ ਦੀ ਨਾਲ ਸਿਵਲ ਹਸਪੀਟਲ ਸੰਗਰੂਰ ਫਰਦਰ ਇਨਵੈਸਟੀਗੇਸ਼ਨ ਵਾਸਤੇ।
ਕੋਈ ਬਾਹਲੀ ਵੱਡੀ ਮੇਨ ਇੰਜਰੀ ਤਾਂ ਨਹੀਂ ਸਰ ਕੋਈ?
ਨਹੀਂ, ਉਹ ਬਾਹਰੋਂ ਦੇਖਣ ਨੂੰ ਤਾਂ ਨਹੀਂ ਹਜੇ ਕੁਛ ਕਹਿ ਸਕਦੇ ਹੈਗੇ, ਪਰ ਉਹ ਅੰਦਰ ਜੇ ਹੈ ਤਾਂ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ ਸਰ।
ਠੀਕ ਹੈ ਸਰ।
ਠੀਕ ਹੈ, ਠੀਕ।
ਇੱਕ ਕੋਈ ਭੜੋ ਪਿੰਡ ਲੜਾਈ ਹੋਈ ਹੈ ਸਵੇਰੇ ਮਾਰਨਿੰਗ, ਕੀ ਮਸਲਾ ਸੀ, ਕੋਈ ਪਤਾ ਲੱਗਿਆ?
ਅਤੇ ਸਾਨੂੰ ਇੱਕ ਐਮ ਐਲ ਆਰ ਰਿਸੀਵ ਹੋਈ ਸੀ ਜੀ ਭੜੋ ਪਿੰਡ ਦੀ, ਅਤੇ ਉਹਦੇ ਰਿਗਾਰਡਿੰਗ ਹਾਲੇ ਜਿਹੜਾ ਹੈਗਾ ਗਾ ਬਿਆਨ ਲਿਖਣਾ ਪੈਂਡਿੰਗ ਹੈਗਾ, ਅਤੇ ਆਪਣੇ ਆਫਿਸਰ ਗਏ ਸੀਗੇ ਸਟੇਟਮੈਂਟ ਲਿਖਣ, ਬਟ ਹਾਲੇ ਉਹਨਾਂ ਨੇ ਸਟੇਟਮੈਂਟ ਨਹੀਂ ਲਿਖਾਈ ਹੈਗੀ, ਅਤੇ ਉਹਨਾਂ ਦੀ ਜਲਦੀ ਸਟੇਟਮੈਂਟ ਲਿਖ ਕੇ ਜੋ ਬਣਦੀ ਕਾਰਵਾਈ ਹੈਗੀ ਜਿਨ੍ਹਾਂ ਦੇ ਅਗੇਂਸਟ ਹੈਗੀ, ਉਹ ਕੀਤੀ ਜਾਵੇਗੀ।